ਦੇਖੋ, ਅੱਜ ਕੱਲ੍ਹ ਕਿਸੇ ਆਪਦੇ ਸਗੇ ਮਾਂ ਪਿਓ ਨੂੰ ਰੋਟੀ ਨਹੀਂ ਦਿੰਦਾ ਜੀ।
ਹੂੰ
ਇਹ ਦੇਖੋ ਬੇਜ਼ਬਾਨਾਂ ਨੂੰ ਪਾਲਦੇ ਆ, ਖਰਚਾ ਆਪਦੇ ਪੱਲਿਓਂ ਕਰਦੇ ਆ, ਰੋਟੀ ਪਾਣੀ ਦਿੰਦੇ ਆ ਜੀ।
ਹੂੰ ਹੂੰ
ਹੁਣ ਇਹਨਾਂ ਨੇ ਵਿਚਾਰਿਆਂ ਨੇ ਘਰ ਨੂੰ ਅੱਗ ਲਾਈ ਵੀ ਤੁਸੀਂ ਕੁੱਤੇ ਛੱਡ ਦਿਓ ਜਾਂ ਪਿੰਡ ਛੱਡੋ।
ਜਿਹੜੇ ਇਹ ਅ, ਮਤਲਬ ਕਿ ਜਿੰਨੇ ਵੀ ਡੌਗੀ ਹੈਗੇ ਤੁਹਾਡੇ ਕੋਲ, ਪਾਲਤੂ ਜਾਨਵਰ ਹੈਗੇ ਆ, ਇਹ ਜਿੰਨੇ ਵੀ ਹੈਗੇ ਆ, ਇਹ ਤੁਹਾਡੇ ਪਿੰਡ ਤੋਂ ਹੀ ਹੁੰਦੇ ਕਿ ਤੁਸੀਂ ਨੇੜੇ ਤੇੜੇ ਵੀ ਜਿੱਥੇ ਤੁਹਾਨੂੰ ਕੋਈ ਅ, ਲ- ਅਪਾਹਿਜ ਲੱਗਦਾ ਉੱਥੋਂ ਚੱਕ ਲਿਆਉਣੇ ਆ?
ਹਾਂਜੀ ਹਾਂਜੀ ਹਾਂਜੀ, ਉੱਥੋਂ ਲੈ ਆਉਣੇ ਆ, ਅਸੀਂ ਇਲਾਜ ਵੀ ਕਰਵਾ ਦਿੰਦੇ, ਅਸੀਂ ਗਾਵਾਂ ਦਾ ਇਲਾਜ ਵੀ ਕਰਵਾ ਦਿੰਦੇ। ਜਿਵੇਂ ਅੱਗ ਉੱਗ ਲਗਾਈ ਹੈ ਮੇਰੇ ਘਰੇ, ਚਲ ਸਾਡੀ ਇਹ ਡੂਮ ਵਾਲੀ ਦਾ ਸਰਪੰਚ ਹੈਗਾ।
ਕਿੰਨਾਂ ਨੇ ਕਿੰਨਾਂ ਨੇ ਲਾਈ ਤੁਹਾਡੇ ਘਰੇ ਅੱਗ?
ਬਸ ਐਵੇਂ ਕੁੱਤੇ ਪੈ ਗਏ, ਉਹ ਹੋ ਗਏ ਕੁਛ, ਕੋਈ ਕੁੱਤਾ ਨਹੀਂ ਪਿਆ, ਇਹਨਾਂ ਨੇ ਮੇ ਮਤਲਬ ਗੱਲ ਬਣਾਈ ਸੀ।
ਮੈਂ ਕਿਰਨਜੀਤ ਕੌਰ ਜੀ, ਤੁਸੀਂ ਜੁੜੇ ਹੋ heaven india tv ਦੇ ਨਾਲ। ਅੱਜ ਆਪਾਂ ਖੜੇ ਆ ਪਿੰਡ ਡੂਮ ਵਾਲੀ, ਜੋ ਬਠਿੰਡਾ ਜ਼ਿਲ੍ਹਾ ਦਾ ਪਿੰਡ ਹੈਗਾ ਏ। ਇੱਥੇ ਇੱਕ ਮਾਮਲਾ ਸਾਹਮਣੇ ਨਿਕਲ ਕੇ ਆਇਆ। ਇਹ ਪਰਿਵਾਰ ਹੈ, ਉਹ ਪਰਿਵਾਰ ਜਿਹੜਾ ਸਾਡੇ ਨਾਲ ਖੜਾ ਹੈਗਾ, ਇਹਨਾਂ ਨੇ ਦੋਸ਼ ਲਾਏ ਆ। ਇੱਕ ਇਹ ਭਲਾਈ ਦਾ ਕੰਮ ਕਰਦੇ ਆ, ਇਹ ਜਿਹੜੇ ਬੇਜਵਾਨ ਜਾਨਵਰ ਹੈਗੇ, ਜਿਵੇਂ ਕੁੱਤੇ ਹੈਗੇ ਆ ਹਨਾ, ਉਹਨਾਂ ਦੀ ਉਹਨਾਂ ਨੂੰ ਪਾਲਦੇ ਆ। ਜਿਹੜੇ ਮਤਲਬ ਕਿ ਅਪਾਹਿਜ ਵੀ ਆ, ਕਿਤੇ ਵੀ ਇਹਨਾਂ ਨੂੰ ਲੱਗਦਾ ਵੀ ਕੋਈ ਕੁੱਤਾ ਅਪਾਹਿਜ ਪਿਆ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਜਾਨਵਰ ਹੈਗਾ, ਤਾਂ ਉਹਨੂੰ ਘਰੇ ਲੈ ਕੇ ਆਉਂਦੇ ਤੇ ਉਹਨਾਂ ਦੀ ਸੇਵਾ ਸੰਭਾਲ ਕਰਦੇ ਆ ਤੇ ਉਹਨਾਂ ਨੂੰ ਆਪਣੇ ਨਾਲ ਹੀ ਰੱਖਦੇ ਆ, ਪਰਿਵਾਰ ਵਾਂਗੂ ਆਪਣੇ ਘਰ ਦੇ ਵਿੱਚ ਹੀ ਜਿਹੜਾ ਹੈਗਾ ਇਹਨਾਂ ਨੂੰ ਜਗ੍ਹਾ ਦਿੱਤੀ ਹੋਈ ਹੈ। ਇਹਨਾਂ ਨੇ ਕੋਈ ਦੋਸ਼ ਲਾਏ ਆ ਕਿ ਪਿੰਡ ਦੇ ਵਿੱਚ ਜਿਹੜੇ ਇੱਕ ਪਰਿਵਾਰ ਵੱਲੋਂ ਇਹਨਾਂ ਤੇ ਹਮਲਾ ਕੀਤਾ ਜਾਂਦਾ ਏ, ਕੁੱਤਿਆਂ ਨੂੰ ਲੈ ਕੇ ਵੀ ਇਹ ਇਦਾਂ ਦਾ ਗੰਦ ਪਾ ਰਹੇ ਆ। ਤਾਂ ਕੀ ਹੈਗਾ ਮਸਲਾ, ਆਪਾਂ ਇਹਨਾਂ ਤੋਂ ਜਾਣਕਾਰੀ ਲੈਂਦੇ ਆ। ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਰਜੀਤ ਕੌਰ ਹੈ ਜੀ।
ਸੁਖਜੀਤ ਕੌਰ।
ਹਾਂਜੀ,
ਅ, ਤੁਸੀਂ ਜਿਹੜਾ ਘਰੇ ਬੇਜਵਾਨ ਕੁੱਤੇ ਰੱਖਦੇ ਹੋ, ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਮੈਨੂੰ ਹੋ ਗਏ ਜੀ ਤਿੰਨ ਕੁ ਸਾਲ, ਦੋ ਕੁ ਸਾਲ ਹੋ ਗਏ ਜ਼ਿਆਦਾ ਤਾਂ।
ਹੂੰ
ਕੁੱਤੀਆਂ ਸੂ ਪਈਆਂ ਸੀ, ਜਿਵੇਂ ਕੁੱਤੇ ਬਾਰਾਂ ਕੁੱਤੇ ਸੂ ਪੈਂਦੇ ਆ, ਮੈਂ ਸਾਂਭ ਲੈਂਦੀ ਉਹਨਾਂ ਨੂੰ ਕਿ ਮੰਨ ਲਓ ਅਸੀਂ ਛੱਡ ਆਉਣੇ ਜੇ ਵੱਡੇ ਹੋ ਜਾਣ ਤਾਂ।
ਹੂੰ ਹੂੰ
ਕੋਈ ਕੁਛ ਐਵੇਂ ਲੈ ਜਾਂਦੇ ਆ ਵੀ ਜਿਵੇਂ ਪਿਆਰ ਨਾਲ ਵੀ ਰੱਖਣ ਵਾਸਤੇ ਘਰ ਨੂੰ, ਉਹ ਵੀ ਮੈਂ ਦੇ ਦਿੰਦੀ ਹਾਂ।
ਹੂੰ ਅੱਛਾ।
ਬਸ ਮੇਰੇ ਤੇ ਐਵੇਂ ਦੋਸ਼ ਲਾਈ ਇਹਨਾਂ ਨੇ ਤਿੰਨ ਵਾਰੀ, ਦੋ ਵਾਰੀ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਤੁਸੀਂ ਅ, ਤੁਸੀਂ ਪੂਰਾ ਪਰਿਵਾਰ ਹੀ ਮਤਲਬ ਕਿ ਇਸੇ ਸੇਵਾ 'ਚ ਹੀ ਲੱਗੇ ਹੋਏ ਆ?
ਹਾਂਜੀ ਹਾਂਜੀ, ਦੋ ਮੇਰੇ ਬੇਟੇ ਆ ਤੇ ਇੱਕ ਘਰੇ ਮੈਂ ਆ।
ਅੱਛਾ, ਜਿਹੜੇ ਇਹ ਅ, ਮਤਲਬ ਕਿ ਜਿੰਨੇ ਵੀ ਡੌਗੀ ਹੈਗੇ ਤੁਹਾਡੇ ਕੋਲ, ਪਾਲਤੂ ਜਾਨਵਰ ਹੈਗੇ ਆ, ਇਹ ਜਿੰਨੇ ਵੀ ਹੈਗੇ ਆ, ਇਹ ਤੁਹਾਡੇ ਪਿੰਡ ਤੋਂ ਹੀ ਹੁੰਦੇ ਕਿ ਤੁਸੀਂ ਨੇੜੇ ਤੇੜੇ ਵੀ ਜਿੱਥੇ ਤੁਹਾਨੂੰ ਕੋਈ ਅ, ਲ- ਅਪਾਹਿਜ ਲੱਗਦਾ ਉੱਥੋਂ ਚੱਕ ਲਿਆਉਣੇ ਆ?
ਹਾਂਜੀ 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 ਹਾਂਜੀ, ਉੱਥੋਂ ਲੈ ਆਉਣੇ ਆ, ਅਸੀਂ ਇਲਾਜ ਵੀ ਕਰਵਾ ਦਿੰਦੇ, ਅਸੀਂ ਗਾਵਾਂ ਦਾ ਇਲਾਜ ਵੀ ਕਰਵਾ ਦਿੰਦੇ ਕਿ ਮੇਰੇ ਬੇਟੇ ਦੀ ਦੁਕਾਨ ਹੈ, ਥੋੜ੍ਹੀ ਮਾੜੀ ਮਦਦ ਉਹ ਸਾਡੀ ਕਰਦਾ ਰਹਿੰਦਾ, ਖਰਚਾ ਵੀ ਸਾਨੂੰ ਉਹ ਦਿੰਦਾ। ਐਵੇਂ ਕਹਿ ਦਈਏ ਅਸੀਂ ਕੋਈ ਕੰਮ ਨਹੀਂ ਕਰਦੇ, ਜੇ ਕੋਈ ਸਾਨੂੰ ਮਿਲ ਜਾਂਦਾ ਅਸੀਂ ਕਰ ਲੈਂਦੇ ਹਾਂ।
ਹੂੰ
ਮੇਰੀ ਚਾਹ ਦੀ ਦੁਕਾਨ ਸੀ, ਉੱਥੇ ਵੀ ਇਹਨਾਂ ਨੇ ਦੁਕਾਨ ਤੋਂ ਵੀ ਮੈਨੂੰ ਹਟਾ ਤਾ ਕਿ ਜਿੱਦਣ ਦਾ ਮੇਰੇ ਘਰੇ ਆਈ ਪਿੰਡ ਵਾਲਿਆਂ ਨੇ, ਜਿੱਦਣ ਦਾ ਮੇਰੇ ਘਰੇ ਕਾਂਡ ਹੋਇਆ ਗਾ।
ਹੂੰ ਕਿਹਨਾਂ ਨੇ ਹਟਾਤਾ? ਕੀ ਕਾਂਡ ਹੋਇਆ ਤੁਹਾਡੇ ਘਰੇ?
ਵੀ ਇਹ ਜਿਵੇਂ ਅੱਗ ਉੱਗ ਲਗਾਈ ਹੈ ਮੇਰੇ ਘਰੇ, ਚਲ ਸਾਡੀ ਇਹ ਡੂਮ ਵਾਲੀ ਦਾ ਸਰਪੰਚ ਹੈਗਾ
ਕਿਹਨਾਂ ਨੇ ਕਿਹਨਾਂ ਨੇ ਲਾਈ ਤੁਹਾਡੇ ਘਰੇ ਅੱਗ? ਹੂੰ, ਕੀ ਨਾਮ ਆ ਉਹਨਾਂ ਦਾ?
ਦੀਪ ਸਿੰਘ ਜੀ।
ਅੱਛਾ, ਉਹਨਾਂ ਨੇ ਤੁਹਾਡੇ ਘਰੇ ਮਤਲਬ ਕਿ ਅੱਗ ਕਾਹਤੋਂ ਲਾਈ ਆ?
ਹਾਂਜੀ, ਬਸ ਐਵੇਂ ਕੁੱਤੇ ਪੈ ਗਏ, ਉਹ ਹੋ ਗਏ ਕੁਛ, ਕੋਈ ਕੁੱਤਾ ਨਹੀਂ ਪਿਆ, ਇਹਨਾਂ ਨੇ ਮੇ ਮਤਲਬ ਗੱਲ ਬਣਾਈ ਸੀ। ਕੁਛ ਸਾਡੇ ਘਰਾਂ ਦੇ ਰਲੇ ਵੀ, ਕੁਛ ਇੱਕ ਦੋ ਘਰ ਸਾਡੇ ਇੱਥੋਂ ਐਂ ਕਰਦੇ ਹੋ। ਅਸੀਂ ਕਿਸੇ ਨੂੰ ਨਾ ਹੀ ਤਾਂ ਫਾਲਤੂ ਕਿਸੇ ਨੂੰ ਕੁਛ ਕਹਿਣੇ, ਨਾ ਹੀ ਅਸੀਂ ਇੱਕ ਅਸੀਂ ਆਪਦੇ ਕੰਮ ਤੱਕ ਹੀ ਮਤਲਬ ਰੱਖਦੇ ਨਾ, ਰੋਟੀ ਪਾਣੀ ਪਾਉਣ ਤੱਕ ਰੱਖਦੇ ਹਾਂ ਅਸੀਂ, ਨਾ ਫਾਲਤੂ ਕਿਸੇ ਨੂੰ ਕੁਛ ਕਹਿਣੇ, ਨਾ ਅਸੀਂ ਕਿਸੇ ਨੂੰ ਕਹਿਣਾ।
ਹੂੰ ਹੂੰ
ਬਸ ਸਾਡੀਆਂ ਐਵੇਂ ਗੱਲਾਂ ਬਣਾ ਕੁੱਤਾ ਪੈ ਗਿਆ। ਜੇ ਡਰਨਗੇ ਕੁੱਤੇ ਪੈਣਗੇ, ਜੇ ਮਾਰਨਗੇ ਡਲੇ ਮਾਰਦੇ ਫਿਰ ਪੈਂਦੇ ਆ, ਉਹ ਕਿਸੇ ਨੂੰ ਕੁਛ ਨਹੀਂ ਪੈਂਦੇ ਗੇ।
ਹੂੰ ਹੂੰ
ਇਹਨਾਂ ਨੇ ਇੱਥੇ ਦਰਖਾਸਤ ਦਿੱਤੀ, ਉਹ ਮੁਨਸ਼ੀ ਨੇ ਐਵੇਂ ਕਹਿਤਾ, ਮੁਨਸ਼ੀ ਕਹਿੰਦਾ ਵੀ ਇਹ ਕੁੱਤੇ ਨੇ ਨਹੀਂ ਵੱਢਿਆ, ਕਹਿੰਦਾ ਮੈਂ ਕੋਈ ਦਰ- ਦਰਖਾਸਤ ਨਹੀਂ ਲਾਉਂਦਾ। ਫਿਰ ਇਹਨਾਂ ਨੇ ਮੇਰੇ ਘਰੇ ਆ ਕੇ ਅਟੈਕ ਕਰਤਾ।
ਹੂੰ। ਦੇਖੋ, ਜੇ ਉਹਨਾਂ ਨੇ ਤੁਹਾਡੇ ਘਰੇ ਅੱਗ ਲਾਈ, ਅੱਗ ਲਾਉਣੀ ਕਿਸੇ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ, ਕੋਈ ਤਾਂ ਕੋਈ ਵਜ੍ਹਾ ਹੋਊਗੀ ਵੀ ਜਾਂ ਹੋ ਸਕਦਾ ਵੀ ਇਹ ਜਿਹੜੇ ਕੁੱਤੇ ਹੈਗੇ ਕਿਸੇ ਨੇ ਵ- ਹੂੰ
ਹਾਂਜੀ, ਮੇਰਾ ਕੁਛ ਵੀ ਨਹੀਂ ਛੱਡਿਆ। ਇਹ ਕਹਿੰਦੇ ਅਸੀਂ ਕਬਜ਼ਾ ਕਰਨਾ ਘਰ ਤੇ। ਮੈਂ ਕਿਹਾ, ਕਹਿੰਦੇ ਪਿੰਡ 'ਚ ਜਾ ਵੜੋ। ਮੈਂ ਕਿਹਾ ਸਾਨੂੰ ਪੈਸੇ ਦਿਓ, ਅਸੀਂ ਜਾ ਵੜਦੇ ਹਾਂ। ਪੈਸੇ ਕੋਈ ਨਹੀਂ, ਕਹਿੰਦੇ ਅਸੀਂ ਕਬਜ਼ਾ ਕਰਨਾ ਇਸ ਘਰ ਤੇ।
ਤੁਸੀਂ ਆਪਦਾ ਆਪ ਸ- ਜਗ੍ਹਾ ਲਈ ਹੈ? ਤੁਹਾਡੇ ਕੋਲ ਇਹਦੀ ਰਜਿਸਟਰੀ ਹੈਗੀ ਆ?
ਹਾਂਜੀ, ਮੈਂ ਕਰ ਨਹੀਂ ਜੀ, ਮੈਂ ਕਿਸ਼ਤਾਂ ਤੇ ਲਈ ਹੋਈ ਜਗ੍ਹਾ, ਹਾਲੇ ਵੀ ਕਿਸ਼ਤਾਂ ਮੇਰੀਆਂ ਪਈਆਂ, ਦੋ ਢਾਈ ਲੱਖ ਰੁਪਈਆ ਮੈਂ ਦੇਣਾ ਹੈਗਾ। ਹੁਣ ਮੇਰੀ ਕਿਸ਼ਤ ਵੀ ਬੰਦ ਹੋਈ ਪਈ ਹੈ।
ਹੂੰ। ਅੱਛਾ, ਰਜਿਸਟਰੀ ਬੰਦ ਹੋਈ ਵੀ ਆ।
ਹਾਂਜੀ।
ਅੱਛਾ, ਵੈਸੇ ਕਿਸ਼ਤਾਂ ਤੇ ਲੈ ਲਿਆ ਘਰ?
ਹਾਂਜੀ।
ਕਿਤੇ ਇੱਥੋਂ ਹੀ ਲਿਆ, ਲੋਕਲ ਹੀ?
ਹਾਂਜੀ, ਇਹ ਸੇਠ ਜਿਹੜੇ ਨੇ ਜ਼ਮੀਨ ਖਰੀਦੀ ਹੋਈ ਹੈ ਇਹਨਾਂ ਦੀ ਪਿੰਡ ਦੀ, ਉਹ ਸੇਠ ਤੋਂ ਹੀ ਲਿਆ ਹੋਇਆ ਮੈਂ ਥਾਂ।
ਹੂੰ ਹੂੰ। ਅੱਛਾ ਜੀ, ਤੇ ਮਤਲਬ ਕਿ ਜਿਹੜਾ ਹਮਲਾ ਕਰਕੇ ਗਏ, ਘਰ ਤੇ ਅੱਗ ਲੱਗ ਗਈ, ਉਹ ਸਰਪੰਚ ਵੱਲੋਂ ਲਾਈ ਗਈ ਹੈ ਕਿ ਜਾਂ ਤੁਹਾਡੇ ਪਿੰਡ ਦੇ ਵਿੱਚ ਹੋਰ ਵੀ ਤੁਹਾਡਾ ਕੋਈ ਇਸ ਚੀਜ਼ ਨੂੰ ਲੈ ਕੇ ਵਿਰੋਧ ਕਰਦੇ ਉਹਨਾਂ ਨੇ ਲਾਈ ਹੈ?
ਨਹੀਂ, ਇਹ ਸਰਪੰਚ, ਸਰਪੰਚ ਦਾ ਚਾਚਾ, ਇੱਕ ਸਰਪੰਚ ਦਾ ਪਿਓ ਹੈ, ਤਿੰਨਾਂ ਨੇ ਇਹਨਾਂ ਨੇ ਵੀ ਕਰਵਾ ਕੇ ਪਿੰਡਾਂ ਨੂੰ ਲਿਆਏ।
ਹੂੰ
ਅਸੀਂ ਤਾਂ ਕਿਸੇ ਪਿੰਡ ਵਾਲ ਨੂੰ ਜਾਣਦੇ ਨਹੀਂ, ਸਾਡਾ ਪਿੰਡ 'ਚ ਆਉਣਾ ਜਾਣਾ ਨਹੀਂ, ਅਸੀਂ ਕਿਸੇ ਦੇ ਜਾਈਏ ਨਾ ਸਾਨੂੰ ਲੋੜ ਹੈ ਜਾਣ ਦੀ।
ਹੂੰ। ਸਿਰਫ ਇੱਕ ਇੰਨੀ ਵਜ੍ਹਾ ਕਰਕੇ ਵੀ ਤੁਸੀਂ ਇੱਥੇ ਪਾਲਤੂ ਜਾਨਵਰ ਰੱਖਦੇ ਆ, ਉਹਨਾਂ ਨੇ ਤੁਹਾਡੇ ਤੇ ਇਹ ਦੋਸ਼ ਲਾਇਆ ਕਿ ਵੀ ਇਹ ਕੁੱਤਿਆਂ ਨੇ ਉਹਨਾਂ ਚੋਂ ਕਿਸੇ ਨੂੰ ਵੱਢਿਆ।
ਹਾਂਜੀ। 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 ਹਾਂ, ਜੇ ਪੈ ਜਾਂਦੇ ਭੌਂਕਣ ਲੱਗ ਜਾਂਦੇ ਆ, ਸੈਂ ਕਹਿੰਦੇ ਕੁੱਤੇ ਪੈ ਗਏ ਆ, ਬਸ ਆਹੀ ਗੱਲ ਹੈ।
ਹੂੰ। ਜਦੋਂ ਤੁਹਾਡੇ ਘਰ ਨੂੰ ਅੱਗ ਲਾਈ ਸੀ, ਫਿਰ ਵੀ ਉਹ ਪੰਚਾਇਤ ਦਾ ਮੋਹਤਵਾਰ ਬੰਦਾ ਹੈ, ਸਰਪੰਚ ਆ ਨਾ, ਪੰਚਾਇਤ ਆ, ਤਾਂ ਤੁਸੀਂ ਦਰਖਾਸਤ ਦਿੱਤੀ ਸੀ ਫਿਰ ਉਹਨਾਂ ਪ੍ਰਤੀ ਥਾਣੇ ਦੇ ਵਿੱਚ?
ਹਾਂਜੀ, ਮੈਨੂੰ ਤਾਂ ਬਥੇਰੇ ਦਿਨ ਹੀ ਹੋ ਗਏ ਫਿਰਦੀ ਨੂੰ, ਦਰਖਾਸਤਾਂ ਲਾਉਂਦੀ ਨੂੰ।
ਹਾਂ, ਫਿਰ ਉਦੋਂ ਕੀ ਕਾਰਵਾਈ ਹੋਈ?
ਕੋਈ ਕਾਰਵਾਈ ਨਹੀਂ ਹੋਈ ਸਾਡੀ ਹਲੇ, ਕਿਸੇ ਨੇ ਸਾਡੀ ਕਿਸੇ ਨੇ ਨਹੀਂ ਸੁਣੀ ਨਾ ਕੋਈ।
ਹੂੰ।
ਮੈਂ ਤਾਂ ਕੋਰਟ 'ਚ ਜਾ ਜਾ ਕੇ ਵੀ ਥੱਕ ਗਈ ਗੇੜੇ ਮਾਰ ਮਾਰ ਕੇ।
ਜਦੋਂ ਘਰੇ ਅੱਗ ਲਾਈ ਸੀ, ਨੁਕਸਾਨ ਕਿੰਨਾ ਕੁ ਹੋਇਆ?
ਸਾਰੇ ਹੀ ਹੋਏ ਜੀ, ਕੁਛ ਨਹੀਂ ਛੱਡਿਆ ਉਹਨਾਂ ਨੇ।
ਕੀ ਕੀ ਜ ਮੱਚ ਗਿਆ ਮਤਲਬ ਕਿ?
ਮੰਨ ਲਓ ਕੁਛ ਵੀ ਨਹੀਂ ਰਿਹਾ ਸਾਡੇ ਘਰ 'ਚ, ਇੱਕ ਚੀਜ਼ ਵੀ ਨਹੀਂ, ਸਾਡੇ ਪਾਉਣ ਨੂੰ ਕੱਪੜੇ ਨਹੀਂ ਰਹੇਗੇ।
ਇੰਨਾ ਨੁਕਸਾਨ ਹੋ ਗਿਆ।
ਹਾਂਜੀ।
ਪਿੰਡ ਵਾਲੇ ਇਕੱਠੇ ਹੋਏ ਸੀ?
ਹਾਂਜੀ।
ਹੂੰ, ਉਹ ਕੀ ਕਹਿੰਦੇ?
ਪਿੰਡ ਵਾਲੇ ਸਾਡੇ ਘਰੇ ਤਾਂ ਕੀ ਲਿਆਉਣਾ ਆਉਣਾ ਸੀ, ਉਹਨਾਂ ਨੇ ਅੱਗ ਲਾ ਕੇ ਅਗਲੇ ਜਾ ਵੜੇ।
ਮਤਲਬ ਕਿ ਜਿਹੜੇ ਤੁਹਾਡੇ ਆਂਢ ਗੁਆਂਢ ਵਾਲੇ ਆ ਜਿਹੜੇ ਹੁਣ?
ਹਾਂਜੀ, ਆਂਢ ਗੁਆਂਢ ਸਾਡੇ ਬਸ ਇੱਕ ਦੋ ਘਰ ਆਏ ਸੀਗੇ ਵੀ ਮਾੜਾ ਕੰਮ ਕੀਤਾ, ਚੰਗਾ ਨਹੀਂ ਕੀਤਾ।
ਹੂੰ ਹੂੰ। ਮਤਲਬ ਕਿ ਇੱਥੇ ਤੁਸੀਂ ਬਾਹਲੇ ਘਰ ਨਹੀਂ ਰਹਿੰਦੇ ਹੈਗੇ?
ਹਾਂਜੀ, ਬਸ ਆਹੀ ਆ, ਛੇ ਸੱਤ ਘਰ ਹੀ ਆ ਸਾਡੇ ਜ਼ਿਆਦਾ।
ਕਿੰਨੇ ਘਰ ਆ ਤੁਹਾਡੇ ਨੇੜੇ ਟੋਟਲ? ਛੇ ਸੱਤ ਘਰ। ਜਿਹੜੇ ਇਹ ਡੋਗੀ ਦਾ ਕੰਮ ਕਰਦੇ ਆ ਤੁਸੀਂ, ਕੀ ਮਨ ਦੇ ਵਿੱਚ ਆਇਆ, ਜਾਂ ਇਹਨਾਂ ਦਾ ਕੋਈ ਅਲੱਗ ਜਗ੍ਹਾ ਬਣੀ ਹੋਈ ਆ ਵੀ ਜਾਂ ਇਹ ਬਾਹਰ ਜਦੋਂ ਨਿਕਲਦੇ ਆ?
ਨਹੀਂ ਜੀ, ਮੈਂ ਤਾਂ ਘਰੇ ਹੀ ਰੱਖਦੀ ਪਰਿਵਾਰ ਵਾਂਗੂ, ਮੰਜਿਆਂ ਤੇ ਸੌਂਦੇ ਆ, ਬੈੱਡਾਂ ਤੇ ਸੌਂਦੇ ਆ।
ਹੂੰ।
ਮੈਂ ਕੋਈ ਅਲੱਗ ਨਹੀਂ ਜਗ੍ਹਾ ਬਣਾਈ, ਨਹੀਂ ਮੇਰੇ ਕੋਲ ਪੌੜੀ ਚੜਾਉਣ ਚੜਾਉਣੀ ਸੀ, ਮੇਰੇ ਕੋਲ ਪੈਸੇ ਨਹੀਂ, ਮਤਲਬ ਮੈਂ ਚੜਾਈ ਨਹੀਂ ਹਲੇ।
ਕਿਹੜੀ ਪੌੜੀ ਮਤਲਬ?
ਵੀ ਉੱਤੇ ਛੱਤ ਦੇ ਬਣਾਉਣੀ ਸੀ ਜਗ੍ਹਾ, ਕਿ ਮੇਰੇ ਕੋਲ ਜਗ੍ਹਾ ਬਣਾਉਣ ਨੂੰ ਜਗ੍ਹਾ।
ਅੱਛਾ। ਹੂੰ। ਇੱਕ ਸੰਸਥਾਵਾਂ ਬਣਾ ਲੈਂਦੇ ਲੋਕੀ ਅੱਜ ਕੱਲ੍ਹ, ਜਿਵੇਂ ਬਹੁਤ ਥਾਵਾਂ ਤੇ ਦੇਖੇ ਤੁਹਾਡੇ ਵਾਂਗੂ ਭੈਣਾਂ ਹੈਗੀਆਂ, ਬਹੁਤ ਮਤਲਬ ਕਿ ਇੱਦਾਂ ਦੇ ਕੰਮ ਕਰਦੇ, ਵਧੀਆ ਕੰਮ ਕਰਦੇ ਹੈਗੇ ਆ।
ਹਾਂਜੀ। ਹਾਂਜੀ। ਹਾਂਜੀ।
ਤੁਹਾਡੀ ਕੋਈ ਸੰਸਥਾ ਵਗੈਰਾ ਬਣਾਈ ਵੀ ਹੈ ਜਾਂ ਲੋਕਾਂ ਨੂੰ ਪਤਾ ਹੈਗਾ ਵੀ ਤੁਸੀਂ ਇੱਦਾਂ ਦਾ ਕੰਮ ਕਰਦੇ ਹੋ ਵੀ ਮਤਲਬ ਕਿ ਜਾਨਵਰਾਂ ਦੀ?
ਨਹੀਂ ਜੀ, ਮੇਰੇ ਤਾਂ ਨਹੀਂ ਜੀ, ਮੈਂ ਕੁਛ ਨਹੀਂ ਕਿਸੇ ਤੋਂ ਮਦਦ ਨਹੀਂ ਕਦੇ ਮੰਗੀ ਗੀ, ਮੈਂ ਤਾਂ ਆਪ ਹੀ ਜਿੰਨਾ ਜਿੰਨਾ ਸਰਦਾ ਉਨਾ ਹੀ ਪਾ ਦਿੰਦੀ ਹਾਂ।
ਹੂੰ। ਕੀ ਕੰਮ ਕਰਦੇ ਹੋ ਤੁਸੀਂ?
ਅਸੀਂ ਮੇਰੇ ਬੇਟੇ ਦੀ ਦੁਕਾਨ ਹੈ ਜੀ, ਅਸੀਂ ਦਿਹਾੜੀ ਦੱਪਾ ਵੀ ਜਾ ਵੜਦੇ ਹਾਂ। ਮੈਂ ਮੇਰੇ ਬੇਟੇ ਪੈਲਸ ਜਾਂਦੇ ਸੀ, ਹੁਣ ਵੈਸੇ ਕੰਮ ਜਿਹਾ ਬੰਦ ਹੈ।
ਮਤਲਬ ਕਿ ਜਿੰਨਾ ਵੀ ਕੁਛ ਇਹਨਾਂ ਨੂੰ ਪਾਉਣੇ ਆ ਖਾਣ ਪੀਣ ਦਾ, ਕੇਅਰ ਦਾ, ਉਹ ਤੁਸੀਂ ਆਪਦੇ ਪੱਲਿਓਂ ਕਰਦੇ ਹੋ?
ਹਾਂਜੀ। ਹਾਂਜੀ।
ਅਸੀਂ ਕੋਈ ਕਿਸੇ ਤੋਂ ਮਦਦ ਨਹੀਂ ਮੰਗਦੇ ਵੀ ਜਿੰਨਾ ਕੁ ਸਾਡੇ ਤੋਂ ਸਰਦਾ, ਕਿਤੇ ਰੋਟੀ ਟਾਈਮ ਹੁੰਦਾ, ਕਦੇ ਸਾਡੇ ਕੋਲ ਕੁਛ ਹੁੰਦਾ ਪਾ ਦਿੰਦੇ, ਨਹੀਂ ਬੈਠੇ ਰਹਿੰਦੇ, ਦੁੱਧ ਦੱਧ ਪਾ ਦਿੰਦੇ, ਲੱਸੀ ਲੁੱਸੀ ਲਿਆ ਕੇ ਪਾ ਦਿੰਦੇ ਬਸ।
ਹੂੰ। ਲੱਸੀ ਲੁੱਸੀ ਲਿਆ ਕੇ ਪਾ ਦਿੰਦੇ।
ਹਾਂਜੀ।
ਹੂੰ। ਤੇ ਫਿਰ ਉਹਨਾਂ ਦੇ ਵਿੱਚੋਂ ਕਿਸੇ ਦੀ ਗ੍ਰਿਫਤਾਰੀ ਹੋਈ ਜਿਹੜੇ ਬੰਦੇ ਤੁਸੀਂ ਦਰਖਾਸਤ ਦਿੱਤੀ ਸੀ?
ਨਹੀਂ ਜੀ, ਦੋ ਪਤਾ ਨਹੀਂ ਤਿੰਨ ਤੇ ਪਤਾ ਨਹੀਂ ਦੋ, ਸਾਨੂੰ ਕਿਹੜਾ ਦੱਸਿਆ ਜੀ ਕਿਸੇ ਨੇ ਵੀ ਕਿੰਨੇ ਨੇ ਗ੍ਰਿਫਤਾਰ ਕੀਤੇ, ਵੀ ਪਿੰਡ ਚੋਂ
ਹੂੰ।
ਜ਼ਮਾਨਤ ਉਹਨਾਂ ਦੀ ਕੈਂਸਲ ਹੋਈਆਂ ਜੀ।
ਕਹਿੰਦੇ
ਹੂੰ।
ਮੇਨ ਗੱਲ ਤਾਂ ਇਹ ਹੈ ਜੀ, ਦੇਖੋ ਅੱਜ ਕੱਲ੍ਹ ਕਿਸੇ ਆਪਦੇ ਸਗੇ ਮਾਂ ਪਿਓ ਨੂੰ ਰੋਟੀ ਨਹੀਂ ਦਿੰਦਾ ਜੀ।
ਹੂੰ।
ਇਹ ਦੇਖੋ ਬੇਜ਼ਬਾਨਾਂ ਨੂੰ ਪਾਲਦੇ ਆ, ਖਰਚਾ ਆਪਦੇ ਪੱਲਿਓਂ ਕਰਦੇ ਆ, ਰੋਟੀ ਪਾਣੀ ਦਿੰਦੇ ਆ ਜੀ।
ਹੂੰ। ਹੂੰ।
ਹੁਣ ਇਹਨਾਂ ਨੇ ਵਿਚਾਰਿਆਂ ਨੇ ਘਰ ਨੂੰ ਅੱਗ ਲਾਈ ਵੀ ਤੁਸੀਂ ਕੁੱਤੇ ਛੱਡ ਦਿਓ ਜਾਂ ਪਿੰਡ ਛੱਡੋ।
ਹੂੰ।
ਇਹਨਾਂ ਨੇ ਵਿਚਾਰਿਆਂ ਨੇ ਜੀ, ਚਲੋ ਨੁਕਸਾਨ ਹੋਇਆ, ਮਾੜੀ ਗੱਲ ਹੈ ਜੀ। ਇਹਨਾਂ ਦੇ ਹੁਣ ਜਦੋਂ ਪਰਚਾ ਹੋ ਗਿਆ ਜੀ, ਇਹ 'ਚ ਦਸ ਜਣਿਆਂ ਦੇ ਪਰਚਾ ਹੋਇਆ ਜੀ, ਉਹਦੇ 'ਚ ਕਿਸੇ ਦੀ ਗ੍ਰਿਫਤਾਰੀ ਨਹੀਂ ਪਈ। ਜਿਹੜੀਆਂ ਜ਼ਮਾਨਤਾਂ ਇਹਨਾਂ ਨੇ ਲਾਈਆਂ ਸੀ ਐਂਟੀਸਪੈਕਟਰੀ ਬੇਲਾਂ ਜੀ, ਉਹ ਸਾਰੀਆਂ ਕੈਂਸਲ ਆ ਜੀ ਅਤੇ ਪ੍ਰਸ਼ਾਸਨ ਕੋਲੋਂ ਵੀ ਇਹਨਾਂ ਨੂੰ ਕੋਈ ਮਦਦ ਨਹੀਂ ਮਿਲੀ ਜੀ, ਕੋਈ ਮਦਦ ਨਹੀਂ ਮਿਲੀ ਜੀ।
ਪ੍ਰਸ਼ਾਸਨ ਵੱਲੋਂ ਕੋਈ ਮਦਦ ਨਹੀਂ। ਹੁਣ ਇਹਨਾਂ ਨੂੰ ਕੀ ਦਿੱਕਤ ਆਉਂਦੀ ਹੈ? ਕੀ ਲੱਗਦਾ ਹੈਗਾ ਕਿ ਉਹ ਦੁਬਾਰਾ ਫੇਰ ਪਰੇਸ਼ਾਨ ਕਰਦੇ ਇਹਨਾਂ ਨੂੰ?
ਹਾਂ, ਹੁਣ ਵੀ ਪਰੇਸ਼ਾਨ ਕਰਦੇ ਜੀ, ਮਾੜਾ ਮੋਟਾ ਵੀ ਧਮਕੀ ਧਮਕੀ ਦਿੰਦੇ ਆ।
ਹਾਂਜੀ।
ਕਹਿੰਦੇ ਜੀ ਅਸੀਂ, ਉਹ ਕਹਿੰਦੇ ਸਾਡੀ ਸਰਕਾਰ ਆਈ, ਸਾਡੀ ਰਾਜਨੀਤੀ ਬੰਦੇ ਆ ਅਸੀਂ, ਕਹਿੰਦੇ ਤੁਸੀਂ ਪਹਿਲਾਂ ਨਹੀਂ ਕੁਛ ਕਰਾ ਲਿਆ ਸਾਡਾ।
ਜਿਹੜੀ ਹੁਣ ਸਰਕਾਰ, ਮੌਜੂਦਾ ਸਰਕਾਰ, ਉਸੇ ਸਰਕਾਰ ਦੇ ਹੀ ਆ?
ਹਾਂ, ਕਹਿੰਦੇ ਉਹ ਸਰਕਾਰ ਦੀ ਬੰਦੇ ਆ ਜੀ, ਕਹਿੰਦੇ ਅਸੀਂ ਸਾਡਾ ਜਦੋਂ ਪਹਿਲਾਂ ਨਹੀਂ ਕੁਛ ਕਰਾ ਲਿਆ ਤੁਸੀਂ, ਕਹਿੰਦੇ ਹੁਣ ਤੁਸੀਂ ਕੀ ਕਰਾ ਦੋਗੇ।
ਹੂੰ। ਹੂੰ।
ਆਹ ਗੱਲ ਆ ਜੀ।
ਹੂੰ। ਤੁਹਾਡੀ ਕੋਈ ਕੁੱਟਮਾਰ ਹੋਈ ਆ?
ਹਾਂਜੀ।
ਕਿਹੜੀ ਗੱਲ ਹੋਈ ਸੀ ਤੁਹਾਡੀ ਕੁੱਟਮਾਰ?
ਅਸੀਂ ਭੱਜਣ ਦੀ ਕੋਸ਼ਿਸ਼ ਕੀਤੀ ਜਦੋਂ ਸਾਨੂੰ ਅਲੋਸਮੈਂਟ ਹੋਈ ਹੈ ਜੀ, ਅਸੀਂ ਭੱਜਣ ਦੀ ਕੋਸ਼ਿਸ਼ ਕੀਤੀ ਸਾਨ।
ਅਲੌਸਮੈਂਟ ਕਾਹਦੀ ਹੋਈ ਸੀਗੀ?
ਬਈ ਬੰਦੇ ਇਕੱਠੇ ਕਰੋ, ਉਹਨਾਂ ਦੇ ਕੁੱਤੇ ਨੂੰ ਵੀ ਅਟੈਕ ਕਰ ਗਿਆ, ਕੁੱਤਾ ਵੱਢ ਗਿਆ ਕਿਸੇ ਨੂੰ।
ਅੱਛਾ।
ਤਾਂ ਫਿਰ ਜਦੋਂ ਬੰਦੇ ਬੁੰਦੇ ਇਕੱਠੇ, ਸਾਨੂੰ ਹੋਕਾ ਸੁਣਿਆ, ਅਸੀਂ ਇੱਥੋਂ ਮੈਂ ਆਪਦੇ ਬੱਚੇ ਲੈ ਕੇ ਟੱਪ ਗਈ ਸੀ ਜਦੋਂ ਪਿੰਡ ਸਾਰੇ ਹੀ ਸੀਗਾ, ਤੇ ਵੀ ਅਸੀਂ ਆਪਣੀ ਜਾਨ ਬਚਾਈ। ਇਹਨਾਂ ਨੇ ਹਰਿਆਣੇ 'ਚ ਜਾ ਕੇ ਵੀ ਸਾਡੇ ਤੇ ਅਟੈਕ ਕੀਤਾ ਮਗਰ ਜਾ ਕੇ।
ਤੁਸੀਂ ਉਦੋਂ ਹਰਿਆਣੇ ਚਲੇ ਗਏ?
ਹਾਂਜੀ।
ਤੇ ਫਿਰ ਜਿਹੜੇ ਇਹ ਜਾਨਵਰ ਸੀ ਇਹਨਾਂ ਨੂੰ ਫਿਰ ਕਿੱਥੇ ਛੱਡਿਆ?
ਅਸੀਂ ਕੁਛ ਸਾਡੇ ਨਾਲ ਸੀ, ਕੁਛ ਵਿਚਾਰੇ ਅੰਦਰ ਹੀ ਸੀ, ਅੰਦਰ ਹੀ ਅੱਗ ਉੱਗ ਲਾਈ।
ਕਾਹਦੇ ਤੇ ਲੈ ਕੇ ਗਏ ਤੁਸੀਂ?
ਅਸੀਂ ਸਾਡੇ ਨਾਲ ਤੁਰੇ ਗਏ ਵਿਚਾਰੇ,
ਇੱਕ ਦੋ ਤਾਂ ਬੱਚੇ ਮੱਚ ਵੀ ਗਏ ਵਿੱਚ, ਇੱਕ
ਅੱਛਾ,
ਮੱਚ ਵੀ ਗਏ, ਕੁਛ
ਦੋ ਇਹਨਾਂ ਨੇ, ਹਾਂ
ਕੁੱਤੇ ਵਿੱਚ ਮੱਚ ਗਏ।
ਗਵਾਚ ਗਏ, ਉੱਥੇ ਰਹਿ ਗਏ, ਉੱਥੇ ਗਵਾਚ ਗਏ ਹਰਿਆਣੇ 'ਚ।
ਇਹਨਾਂ ਨੇ ਫਿਰ ਸਾਨੂੰ ਫੋਨ ਫਾਨ ਕੀਤੇ ਜੀ, ਫਿਰ ਲੈ ਕੇ ਗਏ ਇਹਨਾਂ ਨੂੰ ਕੱਢ ਕੇ।
ਹੂੰ। ਫਿਰ ਤੁਸੀਂ ਕਿੰਨੇ ਦਿਨਾਂ ਬਾਅਦ ਆਏ?
ਸਾਡੇ ਨਾਲ ਤੁਰ ਗਏ। ਅਸੀਂ ਚਾਰ ਦਿਨਾਂ ਬਾਅਦ, ਪੰਜ ਦਿਨਾਂ ਬਾਅਦ ਘਰੇ ਆਏ।
ਜਦੋਂ ਤੁਸੀਂ ਆਏ ਉਦੋਂ ਮਾਹੌਲ ਇੱਥੇ ਸੈੱਟ ਹੋ ਗਿਆ ਸੀਗਾ?
ਪਰ ਸੈੱਟ ਹੋਵੇ ਫਿਰ ਕਹਿੰਦੇ ਵੀ ਹੋਰ ਜਾਈਏ ਕਿੱਥੇ ਅਸੀਂ, ਜੋ ਸਾਡੇ ਅਸੀਂ ਆਪ ਦਾ ਘਰੇ ਤਾਂ ਆਉਣਾ ਹੀ ਸੀਗਾ।
ਹਾਂ। ਮਤਲਬ ਕਿ ਪ੍ਰਸ਼ਾਸਨ ਨੇ ਕੋਈ ਸੁਣਵਾਈ ਨਹੀਂ ਕੀਤੀ, ਹਾਲੇ ਵੀ ਉਵੇਂ ਹੀ ਤੁਰੇ ਫਿਰਦੇ ਆ।
ਕੋਈ ਸੁਣਾਈ ਨਹੀਂ ਕੀਤੀ। ਹਾਂਜੀ।
ਕੀ ਇਨਸਾਫ ਦੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਕਹਿੰਦੇ ਵੀ ਇਹਨਾਂ ਨੂੰ ਗ੍ਰਿਫਤਾਰੀ ਕਰੋ, ਹਨਾ ਵੀ।
ਹੂੰ। ਜਿਹੜਾ ਮਤਲਬ ਕਿ ਅ, ਤੁਹਾਡਾ ਉਸ ਤੋਂ ਬਾਅਦ ਤੁਹਾਡਾ ਹੁਣ ਮਨ ਹੈਗਾ ਵੀ ਮੈਂ ਇਦਾਂ ਹੀ ਕੁੱਤੇ ਰੱਖਣੇ ਆ ਪਾਲਣ ਵਾਸਤੇ, ਇਹਦੀ ਕੋਈ ਜ਼ਿੰਮੇਵਾਰੀ ਲੈਂਦੇ ਹੋ ਵੀ ਜੇ ਕੱਲ ਨੂੰ ਕੋਈ ਵੱਢ ਜਾਵੇ ਤਾਂ ਫਿਰ ਫਿਰ ਕੋਈ ਲੜਾਈ ਦਾ ਮਾਹੌਲ?
ਹਾਂਜੀ ਹਾਂ, ਸਾਡੇ ਤੇ ਪਰਚਾ ਕਰਾ ਦੇਣਾ। ਮੈਂ ਕਹਿੰਦੀ ਪਰਚਾ ਕਰਵਾਉਣ ਦੇ, ਸਾਡੇ ਤੇ ਕੁੱਤੇ ਨੇ ਵੱਢਿਆ ਸੀਗਾ।
ਹੂੰ।
ਮੈਂ ਕਿਹੜਾ ਐਂ ਕਿਹਾ ਸੀ ਵੀ ਜੇ ਕੁੱਤੇ ਨਹੀਂ ਵੱਢਿਆ ਗਾ।
ਮਤਲਬ ਕਿ ਵੱਢਿਆ ਨਹੀਂ ਸੀ, ਇਹ ਅਫਵਾਹ ਹੈ।
ਹਾਂਜੀ, ਇਹਨਾਂ ਨੇ ਮੀਟਿੰਗ ਕੀਤੀ ਸੀਗੀ, ਇਹਨਾਂ ਨੇ ਦਾਰੂ ਦੂਰੂ ਪੀ ਰੱਖੀ, ਨਸ਼ਿਆਂ ਨੇ ਪੂਰੇ ਡੱਕੇ ਸੀਗੇ ਜਿੰਨੇ ਵੀ ਆਏ ਆ। ਤੇ ਇਹ ਲੈ
ਤੁਹਾਡੇ ਨਾਲ ਤੁਹਾਡੇ ਨਾਲ ਹੀ ਤੁਸੀਂ ਦੇਖੋ ਉਹਨਾਂ ਦੇ ਘਰ, ਤੁਸੀਂ ਕਹਿੰਦੇ ਪਿੰਡ ਦੇ ਵਿੱਚ ਆ, ਤੁਸੀਂ ਬਾਹਰ-ਬਾਹਰ ਬੈਠੇ ਹੋ, ਤੁਹਾਡੇ ਨਾਲ ਹੀ ਕਿਉਂ ਇੰਨੀ ਲਾਗ ਡਾਟ ਉਹ ਵੀ ਉਹਨਾਂ ਨੇ ਕਿਉਂ ਕੀਤੀ?
ਬਸ ਉਹੀ ਗਾਲੀ ਗਲੋਚ ਪਿੱਛੇ ਹੋਇਆ, ਪਹਿਲਾਂ ਲੜਾਈ ਹੋਈ ਮੇਰੀ ਇਹਨਾਂ ਨਾਲ ਤਾਂ ਕਰਕੇ।
ਕਿਹੜੀ ਪਿੱਛੇ, ਕਿਹੜੀ ਗੱਲ ਪਿੱਛੇ?
ਇਹ ਮੇਰੇ ਬੇਟੇ ਨੂੰ ਮਾਰਿਆ ਸੀ ਇਹਨਾਂ ਨੇ ਉੱਥੇ ਪਿੰਡ 'ਚ।
ਕਾਹਤੋਂ ਇਸੇ ਨੂੰ ਇਸੇ ਚੀਜ਼ ਨੂੰ ਲੈ ਕੇ ਮਾਰਿਆ ਸੀ ਕਿ ਕੋਈ ਹੋਰ
ਹਾਂਜੀ।
ਹਾਂ, ਕੁੱਤਿਆਂ ਪਿੱਛੇ ਨਹੀਂ, ਕੁੱਤਿਆਂ ਪਿੱਛੇ ਮੇਨ
ਗੱਲ ਸੀ?
ਨਹੀਂ, ਕੁੱਤਿਆਂ ਪਿੱਛੇ ਕਹਿੰਦੇ ਤੁਸੀਂ ਤੇ ਪਿੰਡ 'ਚ ਰਹਿੰਦੇ, ਸਾਡੇ ਗੰਦ ਪਾਉਣੇ ਆ, ਉਹ ਕਰਦੇ ਜੋ ਕਰਦੇ।
ਲਈ।
ਦੁਕਾਨ ਤੇ ਗਿਆ ਸੀ ਬੱਚਾ, ਇਹਨੂੰ ਦੁਕਾਨ ਤੇ ਕੁੱਟਿਆ, ਕੁੱਟਮਾਰ ਕੀਤੀ ਤਿੰਨ ਚਾਰ ਜਣਿਆਂ ਨੇ।
ਅੱਛਾ। ਅੱਛਾ।
ਬਸ ਉਹ ਤੋਂ ਬਾਅਦ ਮੈਂ ਬੋਲ ਬੋਲਿਆ ਵੀ ਤੁਸੀਂ ਕਾਹਤੋਂ ਮਾਰਿਆ, ਵੀ ਮੇਰੇ ਬੱਚੇ ਨੇ ਕੀ ਗੁਨਾਹ ਕੀਤਾ, ਤੁਸੀਂ ਕਾਹਤੋਂ ਮਾਰਿਆ।
ਹੂੰ।
ਬਸ ਇਸ ਗੱਲ ਪਿੱਛੇ ਇਹ ਮੇਰੇ ਵੈਰ ਪੈ ਗਏ ਉਦੋਂ ਬਾਅਦ।
ਹੂੰ
ਜੇ ਕੋਈ ਆਂਢ ਗੁਆਂਢ ਬੋਲਦਾ, ਉਹਨਾਂ ਨੂੰ ਵੀ ਪੈ ਜਾਂਦੇ ਆ, ਤੁਸੀਂ ਇਹਨਾਂ ਪਿੱਛੇ ਬੋਲਦੇ ਆ। ਜੇ ਕੋਈ ਸਾਡਾ ਕੋਈ ਰਿਸ਼ਤੇਦਾਰ ਆਉਂਦਾ, ਪਹਿਲਾਂ ਇਹਨੇ ਕਿਹਾ ਕੁੱਤੇ ਛੱਡ ਕੇ ਆ, ਸਰਪੰਚ ਨੇ, ਮੁਲਾਜ਼ਮਾਂ ਨੇ ਵੀ ਆ ਕੇ ਮੇਰੇ ਕੁੱਤੇ ਛਡਵਾਏ ਆ, ਮੈਂ ਛੱਡ ਕੇ ਵੀ ਆਈ ਸੀਗੀ। ਫੇਰ ਵੀ ਇਹਨਾਂ ਨੇ ਧੱਕਾ ਕੀਤਾ। ਸ਼ਾਮ ਨੂੰ ਫੇਰ ਮੇਰੇ ਘਰੇ ਇਕੱਠੇ ਹੋ ਕੇ ਆ ਗਏ, ਦਾਰੂਆਂ ਪੀ ਪੀ ਕੇ, ਨਸ਼ੇ ਫੁੱਲ ਕਰ ਕਰਕੇ ਆ ਜਾਂਦੇ ਆ ਇਹ।
ਹੂੰ ਤੁਸੀਂ ਹੁਣ ਇਹਨਾਂ ਨੂੰ ਐਵੇਂ ਹੀ ਰੱਖਣਾ ਹੈ, ਪਾਲ ਕੇ ਪਾਲੋਗੇ ਕਿ ਛੱਡ ਦੋਗੇ ਹੁਣ?
ਹੁਣ ਤਾਂ ਛੱਡ ਛੱਡੂੰਗੀ ਜੀ ਮੈਂ, ਹੁਣ ਨਹੀਂ ਰੱਖ ਸਕਦੀ ਇਹਨਾਂ ਨੂੰ, ਕਿ ਮੇਰੇ ਵਿਰੁੱਧ ਹੈ।
ਮਤਲਬ ਕਿ
ਵੈਸੇ ਮੈਂ ਆਪਦੇ ਮੇਨ ਮੇਨ ਕੁੱਤੇ ਰੱਖੂੰਗੀ ਨਾ ਇੱਕ ਦੋ, ਫਿਰ ਜਿਹੜੇ ਵੀ ਬਾਹਰ ਉਹ ਬਾਹਰ ਦੇ ਬਾਹਰ ਅਸੀਂ ਇਲਾਜ ਕਰਾ ਦਿਆ ਕਰਾਂਗੇ।
ਹੂੰ
ਸਾਡੀ ਮੰਨ ਲਾ ਸਾਡੀ ਚ ਪੁੱਜ ਚ ਹੋਈ ਤਾਂ ਕਰਾ ਦਾਂਗੇ, ਨਹੀਂ ਫਿਰ।
ਜੀ। ਸੋ ਇਹ ਹੈ ਡੂਮ ਵਾਲੀ ਦਾ ਮਸਲਾ। ਭੈਣ ਜੀ ਦਾ ਅ, ਜਿਹੜੀ ਗੱਲ ਹੈਗੀ ਆ ਇਹੀ ਹੈ ਕਿ ਵੀ ਇਹਨਾਂ ਨੇ ਆਪਣੇ ਘਰ ਦੇ ਵਿੱਚ ਪਾਲਤੂ ਜਾਨਵਰ, ਜਿਹੜੇ ਤੁਹਾਨੂੰ ਦੱਸਿਆ ਵੀ ਡੌਗੀ ਰੱਖੇ ਹੋਏ ਸੀ, ਉਹਨਾਂ ਦੀ ਸੇਵਾ ਸੰਭਾਲ ਆਪ ਹੀ ਕਰਦੇ ਤੇ ਕੋਈ ਸੰਸਥਾ ਨਹੀਂ ਹੈਗੀ ਇਹਨਾਂ ਦੀ। ਕਹਿੰਦੇ ਆ ਕਿ ਜੋ ਵੀ ਇਹਨਾਂ ਦਾ ਖਾਣਾ ਦਾਣਾ ਜਾਂ ਇਲਾਜ ਹੈਗਾ ਉਹ ਮੈਂ ਆਪ ਹੀ ਕਰਦੀ ਹਾਂ। ਤਾਂ ਇਹਨਾਂ ਦਾ ਇਹ ਵੀ ਦੋਸ਼ ਹੈ ਕਿ ਪਿੰਡ ਦੇ ਵਿੱਚ ਜਿਹੜੇ ਇਹਨਾਂ ਨੇ, ਇਹਨਾਂ ਦੇ ਖੁਦ ਦੇ ਬਿਆਨ ਆ ਕਿ ਇਹਨਾਂ ਨੇ ਕਾਫੀ ਮੋਹਤਵਾਰ ਬੰਦਿਆਂ, ਜਿਸ ਦੇ ਵਿੱਚ ਸਰਪੰਚ ਦਾ ਵੀ ਨਾਮ ਆਉਂਦਾ, ਉਹਨਾਂ ਤੇ ਦੋਸ਼ ਲਾਏ ਕਿ ਉਹਨਾਂ ਨੇ ਇਹਨਾਂ ਦੇ ਘਰ ਨੂੰ ਅੱਗ ਲਾ ਕੇ ਕਾਫੀ ਨੁਕਸਾਨ ਕਰਤਾ ਸੀ, ਇਹਨਾਂ ਦੀ ਜਗ੍ਹਾ ਤੇ ਕਬਜ਼ਾ ਕਰਨਾ ਚਾਹੁੰਦੇ ਆ। ਉਹ ਕਹਿੰਦੇ ਕਿ ਤੁਸੀਂ ਸਾਡੇ ਪਿੰਡ ਦੇ ਵਿੱਚ ਗੰਦ ਪਾ ਰਹੇ ਹੋ। ਇਸ ਨੂੰ ਲੈ ਕੇ ਇਹਨਾਂ ਦੇ ਬੱਚੇ ਦੀ ਵੀ ਕੁੱਟਮਾਰ ਕੀਤੀ ਤੇ ਇਹਨਾਂ ਨੇ ਇਹ ਕਿਹਾ ਕਿ ਜਦੋਂ ਮੈਂ ਉਹਨਾਂ ਦੇ ਕੋਲੇ ਗਈ ਵੀ ਮੇਰੇ ਬੱਚੇ ਨੂੰ ਤੁਸੀਂ ਕਿਉਂ ਕੁੱਟ ਮਾਰਿਆ, ਤੇ ਇਹ ਉਦੋਂ ਦੇ ਹੀ ਜਿਹੜਾ ਹੈਗਾ ਮੇਰੇ ਕਹਿੰਦੇ ਅ, ਮਤਲਬ ਕਿ ਦੁਸ਼ਮਣ ਬਣੇ ਹੋਏ ਆ। ਕਾਫੀ ਵਾਰ ਕੁੱਟਮਾਰ ਕੀਤੀ ਹੈ ਤੇ ਕਾਫੀ ਵਾਰ ਜਿਹੜਾ ਮੇਰਾ ਨੁਕਸਾਨ ਕੀਤਾ ਹੋਇਆ। ਹਾਲੇ ਤੱਕ ਪੁਲਿਸ ਪ੍ਰਸ਼ਾਸਨ ਨੇ ਕੋਈ ਸੁਣਵਾਈ ਨਹੀਂ ਕੀਤੀ, ਵਾਰ-ਵਾਰ ਗੇੜੇ ਵੀ ਲਾਏ ਹੈਗੇ ਆ। ਤਾਂ ਇਹ ਭੈਣ ਆਪਣਾ ਇਨਸਾਫ ਮੰਗਦੀ ਪਈ ਆ। ਜਿਹੜੀ ਅ, ਅਸੀਂ ਜਿਹੜਾ ਦੂਜੀ ਧਿਰ ਦਾ ਪੱਖ ਵੀ ਜ਼ਰੂਰ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤਾਂ ਜੁੜੇ ਰਹੋ heaven ਇੰਡੀਆ ਚੈਨਲ ਦੇ ਨਾਲ ਤੇ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।